ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਾਰ ਤੇ ਪੰਜ ਜਨਵਰੀ ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਅਠਤਾਲੀ ਘੰਟਿਆਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਕੀ ਬਦਲਾਅ ਮੌਸਮ ਦੇ ਵਿੱਚ ਵੇਖੇ ਜਾਣਗੇ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ। ਜੁੜੇ ਰਹੋ ਅੰਤ ਤੱਕ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਸੈਟਲਾਈਟ ਤਸਵੀਰਾਂ ਦੇਖ ਲਈਏ ਤਾਂ ਤੁਹਾਡੀ ਸਕਰੀਨ ਤੇ ਨੇ ਜੀ। ਪੰਜਾਬ ਦੀ ਗੱਲ ਕਰੀਏ ਜੀ, ਮੌਸਮ ਪੰਜਾਬ ਦਾ ਫਿਲਹਾਲ ਠੀਕ ਠਾਕ ਬਣਿਆ ਹੋਇਆ, ਸਾਫ਼ ਹੀ ਹੈ। ਹਾਲਾਂਕਿ ਸੰਘਣੀ ਧੁੰਦ ਜਿਹੜੀ ਹੈਗੀ ਆ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਇਹਨਾਂ ਜਿਹੜੇ ਨਾਲ ਲੱਗਦੇ ਸੂਬੇ ਨੇ ਰਾਜਸਥਾਨ ਦੇ ਵਿੱਚ, ਅਤੇ ਇਹਨਾਂ ਸੂਬਿਆਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਛਾਈ ਹੋਈ ਹੈ। ਇਸ ਕਰਕੇ ਜਿਹੜਾ ਆ ਸੰਘਣੀ ਧੁੰਦ ਵਾਲਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਹਾਲਾਂਕਿ ਜ਼ਮੀਨੀ ਪੱਧਰ 'ਤੇ ਧੁੰਦ ਘੱਟ ਹੈ ਜੀ, ਅਸਮਾਨ ਦੇ ਉੱਤੇ ਤੁਹਾਨੂੰ ਜਿਹੜੀ ਆ ਇਹ ਸੰਘਣੀ ਧੁੰਦ ਛਾਈ ਹੋਈ ਵਿਖਾਈ ਦੇ ਰਹੀ ਹੋਏਗੀ। ਅੱਜ ਅਲਰਟ ਫਿਰ ਤੋਂ ਜਾਰੀ ਕੀਤੇ ਗਏ ਸੀ ਮੌਸਮ ਵਿਭਾਗ ਵੱਲੋਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸਕਰੀਨ ਦੇ ਉੱਤੇ ਤੁਹਾਡੇ ਜੋ ਅਪਡੇਟ ਹੈ ਜੀ ਪੰਜਾਬ ਦੇ ਲਈ ਇਹ ਜਾਰੀ ਕੀਤੀ ਗਈ ਸੀ ਅੱਜ ਜਿਹੜੀ ਹੈ ਅੱਠ ਵਜੇ ਸਵੇਰੇ। ਸੋ ਇਹਨਾਂ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਹੈਗੀ ਆ ਪੈ ਸਕਦੀ ਹੈ। ਲਗਭਗ ਮਾਲਵੇ ਦੇ ਸਾਰੇ ਜ਼ਿਲ੍ਹੇ ਨੇ ਜੀ, ਸਰਦੂਲਗੜ੍ਹ, ਬੁਢਲਾਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਰਾਜਪੁਰਾ, ਡੇਰਾਬੱਸੀ, ਅਮਲੋਹ, ਸ਼੍ਰੀ ਫਤਿਹਗੜ੍ਹ ਸਾਹਿਬ। ਸੋ ਕੁੱਲ ਮਿਲਾ ਕੇ ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹੇ ਨੇ, ਪੱਛਮੀ ਜ਼ਿਲ੍ਹੇ ਵੀ ਵਿੱਚ ਹੀ ਨੇ ਜੀ, ਔਰ ਮਾਝੇ ਦੇ ਖੇਤਰ ਨੇ ਅਤੇ ਦੁਆਬੇ ਦੇ ਖੇਤਰ ਨੇ। ਇਹਨਾਂ ਖੇਤਰਾਂ ਦੇ ਵਿੱਚ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਹੈਗੀ ਆ ਛਾਈ ਹੋਈ ਹੈ ਅਤੇ ਆਉਣ ਵਾਲੇ ਜਿਹੜੇ ਚਾਰ ਪੰਜ ਘੰਟੇ ਹੋਣਗੇ ਇਹ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ। ਬਾਅਦ ਦੁਪਹਿਰ ਤੋਂ ਬਾਅਦ ਯਾਨੀ ਕਿ ਇੱਕ ਦੋ ਵਜੇ ਤੋਂ ਬਾਅਦ ਕੁਛ ਰਾਹਤ ਧੁੰਦ ਤੋਂ ਮਿਲਣ ਦੀ ਉਮੀਦ ਹੈਗੀ ਆ। ਜਿਵੇਂ ਕਿ ਕੱਲ੍ਹ ਧੁੱਪ ਚੜ੍ਹੀ ਸੀ ਕੁਛ ਆਪਣੇ ਪੱਛਮੀ ਜ਼ਿਲ੍ਹਿਆਂ ਨੂੰ ਛੱਡ ਕੇ ਲਗਭਗ ਸਾਰੇ ਪੰਜਾਬ ਦੇ ਵਿੱਚ ਕੱਲ੍ਹ ਧੁੱਪ ਜਿਹੜੀ ਆ ਵੇਖਣ ਨੂੰ ਮਿਲੀ ਸੀ ਬਾਅਦ ਦੁਪਹਿਰ ਤੋਂ ਬਾਅਦ। ਸੋ ਉੱਦਾਂ ਹੀ ਅੱਜ ਵੀ ਜਿਹੜਾ ਵੇਖਿਆ ਜਾਊਗਾ ਮਾਹੌਲ ਅਤੇ ਦੋ ਤਿੰਨ ਵਜੇ ਤੋਂ ਬਾਅਦ ਜਿਹੜੀ ਆ ਕਿਤੇ ਕਿਤੇ ਧੁੱਪ ਚੜ੍ਹ ਸਕਦੀ ਹੈ ਅਤੇ ਬਾਕੀ ਇਹ ਸੰਘਣੀ ਧੁੰਦ ਜਿਹੜੀ ਆ ਆਉਣ ਵਾਲੇ ਅਠਤਾਲੀ ਜਾਂ ਫਿਰ ਬਹੱਤਰ ਘੰਟਿਆਂ ਤੱਕ ਇਸੇ ਤਰ੍ਹਾਂ ਜਿਹੜੀ ਹੈ ਛਾਈ ਰਹੇਗੀ। ਅਤੇ ਫਿਲਹਾਲ ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ, ਬਾਕੀ ਮੌਸਮ ਆਪਣਾ ਸਾਫ਼ ਹੀ ਰਹੇਗਾ ਜੀ। ਅਤੇ ਇੱਕ ਪੱਛਮੀ ਸਿਸਟਮ ਫਿਰ ਤੋਂ ਤਿਆਰ ਹੈ, ਅੱਠ ਨੌ ਤਰੀਕ ਨੂੰ ਪਹਾੜਾਂ ਦੇ ਉੱਤੇ ਦਸਤਕ ਦੇਵੇਗਾ ਅਤੇ ਇਹਦੇ ਸਦਕਾ ਪੰਜਾਬ ਅਤੇ ਹਰਿਆਣਾ ਦੇ ਵਿੱਚ ਹਲਕੇ ਮੀਂਹ ਦੀਆਂ ਉਮੀਦਾਂ ਜਿਹੜੀਆਂ ਨੇ ਉਹ ਬਣ ਰਹੀਆਂ ਨੇ। ਸੋ ਫਿਲਹਾਲ ਅਠਤਾਲੀ ਘੰਟੇ ਮੌਸਮ ਸਾਫ਼ ਹੈ ਜੀ, ਸੰਘਣੀ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।